ਸਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਵਾਈ ਜਾਂਦੀ ਹੈ ਜੀ। ਇਹ ਐਡ ਲਗਵਾਉਣ ਲਈ ਸਾਡਾ WhatsApp number ਹੈ ਜੀ 94173 72381। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਨਾਮ ਕੌਰ, caste SC, date of birth 90, plus 2, computer hardware and software and NET ਜਮਾ ਸਟਿਚਿੰਗ ਵਰਕ ਜੌਬ, ਘਰੇਲੂ ਲੜਕੀ, father retired government, mother housewife, ਦੋ ਬ੍ਰਦਰ ਨੇ ਜੀ। ਇੱਕ brother assistant manager PNB bank, ਦੂਸਰੇ ਦਾ ਆਪਣਾ ਬਿਜ਼ਨਸ ਲਾਈਟ ਐਂਡ ਸਾਊਂਡ ਦਾ ਜੀ। ਪਰਮਾਨੈਂਟ ਰੈਜ਼ੀਡੈਂਸ ਜਲੰਧਰ ਨੇ ਜੀ। ਇਹ ਰਿਸ਼ਤੇ ਦੀ ਮੰਗ, ਐਸਸੀ ਮੰਗਲੀਕ ਹੋਵੇ। ਸੰਪਰਕ ਕਰੋ ਜੀ ਇਸ ਨੰਬਰ ਤੇ, ਪਰਿਵਾਰ ਨਾਲ ਤੁਸੀਂ ਸਿੱਧਾ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ 2000, ਹਾਈਟ 6 ਫੁੱਟ, ਏਰੀਆ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਜੀ ਇਹਨਾਂ ਦਾ। ਜੌਬ ਟਰੱਕ ਡਰਾਈਵਰ, ਦੋ ਭਰਾ, ਦੋਵੇਂ ਕੈਨੇਡਾ ਵਿੱਚ, ਜ਼ਮੀਨ 8 ਏਕੜ, ਮਦਰ ਇਹਨਾਂ ਦੀ ਸਰਕਾਰੀ ਜੌਬ ਤੇ, ਘਰ ਦੋ ਮੰਜ਼ਲੀ ਕੋਠੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੋਹਣੀ ਸੁਨੱਖੀ ਹੋਵੇ, ਕੈਨੇਡਾ ਵਿੱਚ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਪੰਜਾਬ ਦੇ ਕਿਸੇ ਵੀ ਸ਼ਹਿਰ ਤੋਂ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, date of birth 1995, height 5 foot 11 inch, qualification diploma, automobile job, technician working in Dubai from past 1 ਸਾਲ। ਫਾਦਰ ਫਾਰਮਰ, ਜ਼ਮੀਨ 5 ਕਿੱਲੇ, ਮਦਰ ਹਾਊਸ ਵਾਈਫ। ਵਿਆਹ ਜਲਦੀ ਕਰਨਾ ਹੈ, ਜਨਵਰੀ ਵਿੱਚ ਛੁੱਟੀ ਆਉਣਾ ਹੈ। ਰੈਜ਼ੀਡੈਂਸ ਹਾਊਸ ਤਰਨ ਤਾਰਨ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ, ਸੁੰਦਰ ਤੇ ਸੁਸ਼ੀਲ ਹੋਵੇ, ਅੰਮ੍ਰਿਤਧਾਰੀ ਲੜਕੀ ਹੋਵੇ ਜੀ। ਸੰਪਰਕ ਕਰੋ ਜੀ ਇਸ ਨੰਬਰ ਤੇ, ਪਰਿਵਾਰ ਨਾਲ ਸਿੱਧਾ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਇਹ ਦੋ ਨੰਬਰ ਦਿੱਤੇ ਹੋਏ ਨੇ ਉਹਨਾਂ ਦੇ। ਸ਼ਾਦੀ ਰਿਸ਼ਤੇ ਚੈਨਲ ਤੋਂ ਜੋ ਵੀ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਚੌਥਾ ਰਿਸ਼ਤਾ, ਨਾਮ ਸਿੰਘ, ਏਰੀਆ ਲੁਧਿਆਣਾ, ਜਨਮ ਮਿਤੀ 22/10/92, ਕਾਸਟ ਰਮਦਾਸੀਆ ਸਿੱਖ, ਕੱਦ 5 ਫੁੱਟ 7 ਇੰਚ, ਕੰਮ UK work permit, study BTech automobile, master degree international business। ਪਿਤਾ ਜੀ ਦੀ ਮੌਤ ਹੋ ਚੁੱਕੀ ਹੈ ਜੀ। ਮਾਤਾ ਜੀ ਆਂਗਣਵਾੜੀ ਵਰਕਰ ਹੈ। ਭਰਾ ਨੋ, ਭੈਣ ਨੋ। ਰਿਸ਼ਤੇ ਦੀ ਮੰਗ, ਲੜਕੀ ਸੋਹਣੀ ਸੁਨੱਖੀ, ਵੈਲ ਐਜੂਕੇਟਡ, ਜੋ ਕਿ ਕੈਨੇਡਾ ਜਾਂ ਆਸਟ੍ਰੇਲੀਆ ਦੀ ਪੀਆਰ ਹੋਵੇ ਜਾਂ ਯੂਕੇ ਦੀ ਪੱਕੀ ਹੋਵੇ। ਜਾਤ ਪਾਤ ਦਾ ਕੋਈ ਬੰਧਨ ਨਹੀਂ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਅਰੋੜਾ ਸਿੱਖ, ਡਿਵੋਰਸ ਥੋੜ੍ਹੇ ਸਮੇਂ ਬਾਅਦ, ਕੋਈ ਬੱਚਾ ਨਹੀਂ। ਬਰਥਡੇ 1987, ਹਾਈਟ 5 ਫੁੱਟ 4 inch, study BSc IT, area Ludhiana. ਇੱਕ ਭਰਾ ਮੈਰਿਡ, ਜੌਬ ਪ੍ਰਾਈਵੇਟ ਹੌਜ਼ਰੀ ਦੇ ਵਿੱਚ, mother house wife, father businessman। ਰਿਸ਼ਤੇ ਦੀ ਮੰਗ, ਲੜਕਾ ਵੈਸ਼ਨੂੰ, ਸੁੰਦਰ ਹੋਵੇ ਅਤੇ ਪੰਜਾਬ ਤੋਂ ਹੋਵੇ। ਐਸਸੀ ਕਾਸਟ ਤੇ ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ, ਪਰਿਵਾਰ ਨਾਲ ਸੰਪਰਕ ਕਰੋ। ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਛੇਵਾਂ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ 25 ਸਾਲ, ਬ੍ਰਿਸ਼ਟ ਬੋਰਨ, ਜੋਬ NSHS doctor, ਕੱਦ 5 ਫੁੱਟ 11 ਇੰਚ। ਰਿਸ਼ਤੇ ਦੀ ਮੰਗ, ਲੜਕੀ ਡੈਂਟਿਸਟ ਹੋਵੇ ਜਾਂ ਡਾਕਟਰ ਹੋਵੇ, ਫਾਰਮਾਸਿਸਟ ਹੋਵੇ, ਵਕੀਲ ਜਾਂ ਅਕਾਊਂਟੈਂਟ ਹੋਵੇ। ਯੂਕੇ ਜਾਂ ਯੂਰਪ ਤੋਂ ਸੰਪਰਕ ਕਰੋ ਜੀ ਪਰਿਵਾਰ ਨਾਲ। ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਆਪ ਜੀ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।